ਹਰ ਕੋਈ ਉਹਨੂੰ ਇਹੋ ਹੀ ਗੱਲਾਂ ਕਰਦਾ, ਯਾਰ ਤੇਰੀ ਤਾਂ ਘਰ ਵਾਲੀ ਭੱਜ ਗਈ ਸੀ, ਤੇਰੇ ਤੋਂ ਘਰ ਵਾਲੀ ਨਹੀਂ ਰੱਖੀ ਗਈ। ਦੋਸਤੋ, ਜਿਹੜੀਆਂ ਵਿਆਹੀਆਂ ਹੋਈਆਂ ਨੇ ਭੈਣਾਂ ਨੇ, ਉਹਨਾਂ ਤੋਂ ਮੈਂ ਪਹਿਲਾਂ ਹੀ ਮਾਫੀ ਮੰਗਦਾ। ਜਿਹੜੀ ਮੈਂ ਵੀਡੀਓ ਤੁਹਾਡੇ ਅੱਗੇ ਰੱਖਣ ਜਾ ਰਿਹਾ, ਉਹ ਕਿਤੇ ਨਾ ਕਿਤੇ ਤੁਹਾਨੂੰ ਸ਼ਾਇਦ ਹਰਟ ਕਰ ਸਕਦੀ ਆ। ਹੋ ਸਕਦਾ ਵੀ ਤੁਸੀਂ ਇਹ ਵੀਡੀਓ ਦੇਖ ਕੇ ਆਉਣ ਵਾਲੇ ਸਮੇਂ ਦੇ ਵਿੱਚ ਆਪਦੇ ਪਤੀ ਦਾ ਵਿਸ਼ਵਾਸ ਨਾ ਤੋੜੋ। ਇਹ ਵੀਡੀਓ ਦੇਖੋ, ਉਸ ਤੋਂ ਬਾਅਦ ਮੇਰੀ ਗੱਲ ਨੂੰ ਸਮਝੋ। ਦੋਸਤੋ, ਵੀਡੀਓ ਦੇਖੋ ਜੀ, ਸਟਾਰਟ ਹੋ ਗਈ ਆ। ਤੇ ਦੋਸਤੋ, ਇੱਕ ਫੌਜੀ ਭਰਾ ਵਿਚਾਰਾ ਛੁੱਟੀ ਕੱਟ ਕੇ ਆਪਦੀ ਘਰ ਵਾਲੀ ਨੂੰ ਸਰਪ੍ਰਾਈਜ਼ ਦੇਣ ਆਉਂਦਾ ਤੇ ਜਦੋਂ ਉਹ ਘਰ ਗਿਫਟ ਫੜਾਉਣ ਲੱਗਦਾ ਤੇ ਅੱਗੋਂ ਉਹਨੂੰ ਕੋਈ ਅਣਜਾਣ ਮਰਦ ਆਪਦੇ ਘਰ ਵਿੱਚ ਦਿਖਾਈ ਦਿੰਦਾ। ਉਸ ਮਰਦ ਨੂੰ ਪਤਾ ਨਹੀਂ ਹੁੰਦਾ ਵੀ ਇਹ ਫੌਜੀ ਉਸ ਕੁੜੀ ਦਾ ਪਤੀ ਆ, ਪਰ ਜਦੋਂ ਉਹ ਆਪਦਾ ਇੰਟਰੋਡਕਸ਼ਨ ਦਿੰਦਾ ਤਾਂ ਉਹ ਬੰਦਾ ਘਬਰਾ ਜਾਂਦਾ ਤੇ ਉਸ ਦੇ ਹੱਥ 'ਚੋਂ ਗਿਫਟ ਡਿੱਗ ਪੈਂਦਾ। ਦੇਖੋ ਜੀ, ਗਿਫਟ ਡਿੱਗ ਪੈਂਦਾ ਤੇ ਉਸ ਨੂੰ ਜਦੋਂ ਪਤਾ ਲੱਗਦਾ ਵੀ ਇਹ ਤਾਂ ਪਤੀ ਨਿਕਲਿਆ ਉਸ ਕੁੜੀ ਦਾ, ਤਾਂ ਦੇਖੋ ਜੀ, ਉਹ ਫਿਰ ਆਪਦੀ ਅੱਖ ਬਚਾ ਕੇ ਇਸ ਤੋਂ ਭੱਜਣ ਵਿੱਚ ਕਾਮਯਾਬ ਹੋ ਜਾਂਦਾ। ਉਹ ਦੇਖੋ ਜੀ, ਉਹ ਨਿਕਲ ਗਿਆ, ਉਹ ਭੱਜ ਗਿਆ ਜੀ। ਤੇ ਦੇਖੋ ਤੁਸੀਂ ਹੁਣ ਇੱਥੇ ਫੌਜੀ ਦੇ ਕੀ ਹਾਲਾਤ ਨੇ। ਇਸ ਮੁੰਡੇ ਦਾ ਵਿਸ਼ਵਾਸਘਾਤ ਕੀਤਾ ਇਸ ਜਨਾਨੀ ਨੇ। ਉਸ ਤੋਂ ਬਾਅਦ ਦੇਖੋ ਜੀ, ਕੱਪੜੇ ਪਾ ਕੇ ਉਸ ਤੋਂ ਬਾਅਦ ਵਾਪਸ ਆਈ ਤੇ ਸਿਰ ਫੜ ਕੇ ਬਹਿ ਗਈ, ਕਿਉਂਕਿ ਉਹਨੂੰ ਪਤਾ ਲੱਗ ਗਿਆ ਵੀ ਮੇਰਾ ਘਰ ਵਾਲਾ ਪਹਿਲਾਂ ਕਿਵੇਂ ਆ ਗਿਆ, ਹਨਾ। ਉਸਨੇ ਤਾਂ ਕਿਹਾ ਸੀਗਾ ਵੀ ਮੈਂ 10 ਦਿਨ ਲੇਟ ਆਊਂਗਾ, ਤੇ ਜਦੋਂ ਉਹ ਦੇਖਦੀ ਆ ਤੇ ਉਹ ਹੱਕੀ ਬੱਕੀ ਰਹਿ ਜਾਂਦੀ ਹੈ, ਕਿਉਂਕਿ ਉਸਨੇ ਵਿਸ਼ਵਾਸਘਾਤ ਕੀਤਾ ਹੁੰਦਾ। ਤਾਂ ਦੇਖ ਲਓ ਜੀ, 2-2, 3-3 ਮਹੀਨੇ ਇਹ ਆਪਣੇ ਵਾਸਤੇ ਸਰਹੱਦਾਂ ਤੇ ਲੜਦੇ ਨੇ, ਆਪਣੇ ਦੇਸ਼ ਲਈ ਲੜਦੇ ਨੇ, ਤੇ ਮਗਰੋਂ ਜੇਕਰ ਘਰ ਵਾਲੀ ਕਿਸੇ ਅਣਜਾਣ ਮਰਦ ਨਾਲ ਇਦਾਂ ਗਲਤ ਕੰਮ ਕਰੇ ਤਾਂ ਕਿੱਡੀ ਵੱਡੀ ਗੱਲ ਆ ਦੋਸਤੋ। ਇਹ ਤੁਸੀਂ ਨਾ ਆਪਦੀ story ਸਮਝ ਕੇ ਫਿਰ ਇਸ, ਕਿਉਂਕਿ ਆਪਾਂ ਨਾ ਬਹੁਤ ਮਜ਼ਾਕ ਵੀ ਉਡਾਉਣੇ ਅੱਜ ਕੱਲ੍ਹ ਫੌਜੀਆਂ ਦਾ ਨਾ, ਬਹੁਤ ਸਾਰੇ ਜੋਕ ਵੀ ਬਣਦੇ ਆ, ਖਾਸ ਕਰਕੇ ਸਰਦਾਰਾਂ ਦੇ। ਪਰ ਜਦੋਂ ਕਹਿੰਦੇ ਹੁੰਦੇ ਨਾ ਆਪਦੇ ਤੇ ਬੀਤਦੀ ਆ, ਉਦੋਂ ਪਤਾ ਲੱਗਦਾ ਆ। ਦੇਖੋ ਤੁਸੀਂ, ਉਹਨੂੰ ਘਰੋਂ ਕੱਢ ਦਿੰਦਾ, ਪਰ ਉਹ ਫਿਰ ਵੀ ਪੈਰ ਡਿੱਗਦੀ ਆ। ਪਰ ਇਹਨੂੰ ਉਦੋਂ ਸੋਚਣਾ ਚਾਹੀਦਾ ਸੀਗਾ ਵੀ ਮੇਰਾ ਘਰ ਵਾਲਾ ਤਾਂ ਫੌਜ 'ਚ ਆ, ਕਮਾਈ ਕਰਨ ਗਿਆ, ਸਾਡੇ ਵਾਸਤੇ ਕਮਾਈ ਕਰਦਾ ਪਿਆ, ਸਾਡੇ ਬੱਚਿਆਂ ਦੇ ਭਵਿੱਖ ਵਾਸਤੇ, ਤੇ ਇਹ ਮਗਰੋਂ ਵੇਖ ਲਓ ਕੀ ਰੰਗ ਰਲੀਆਂ ਮਨਾ ਰਹੀ ਹੈ। ਇੱਥੇ ਮੈਂ ਇਕੱਲੀਆਂ ਜਨਾਨੀਆਂ ਨੂੰ ਨਹੀਂ ਗਲਤ ਕਹਿੰਦਾ, ਮੁੰਡੇ ਵੀ ਕਰਦੇ ਆ। ਮੈਂ ਇਹ ਨਹੀਂ ਕਹਿੰਦਾ ਵੀ ਮੁੰਡੇ ਸਹੀ ਨੇ, ਪਰ ਤਾਂ ਦੋਸਤੋ, ਜਿਵੇਂ ਇਹਨੇ ਕੀਤਾ ਵਿਸ਼ਵਾਸਘਾਤ, ਤਾਂ ਮੈਂ ਇਹ ਨਹੀਂ ਕਹਿੰਦਾ ਵੀ ਪੰਜੇ ਉਂਗਲਾਂ ਇੱਕੋ ਜਿਹੀਆਂ ਹੁੰਦੀਆਂ ਨੇ। ਬਹੁਤ ਸਾਰੇ ਘਰ 'ਚ ਜਨਾਨੀਆਂ ਬਹੁਤ ਸਹੀ ਰਹਿੰਦੀਆਂ ਨੇ ਆਪਦੇ ਪਤੀ ਪ੍ਰਤੀ, ਪਰ ਜਿਹੜਾ ਆਉਣ ਵਾਲਾ ਯੁੱਗ ਆ ਨਾ ਜੀ, ਮੈਨੂੰ ਲੱਗਦਾ ਵੀ ਮੈਂ ਬਹੁਤ ਵੱਡੀ ਗੱਲ ਕਹਿ ਰਿਹਾ ਵੀ ਹਰ 15ਵਾਂ ਘਰ ਜਿਹਦੇ ਵਿੱਚ ਸਿਰਫ ਇਸ ਚੀਜ਼ ਦਾ ਕਲੇਸ਼ ਆ, ਕਿਉਂਕਿ ਕਾਮ ਜਿਹੜਾ ਕਾਫੀ ਹਾਵੀ ਹੁੰਦਾ ਜਾ ਰਿਹਾ ਆਉਣ ਵਾਲੇ ਸਮੇਂ ਦੇ ਵਿੱਚ। ਕਿਉਂਕਿ ਅੱਜ ਦੀ ਡੇਟ 'ਚ ਲਾ ਲਓ ਵੀ ਤੁਸੀਂ 13 ਤੋਂ 14 ਸਾਲ ਦੀਆਂ ਕੁੜੀਆਂ, 13 ਤੋਂ 14 ਸਾਲ ਦੇ ਮੁੰਡੇ ਗਲਤ ਹੋ ਰਹੇ ਨੇ, 13-14 ਸਾਲ ਦੇ ਮੁੰਡੇ ਕੁੜੀਆਂ ਵਿਆਹ ਕਰਾ ਰਹੇ ਨੇ, ਭੱਜ ਰਹੇ ਨੇ, ਬਹੁਤ ਸਾਰੇ ਇਹੋ ਜਿਹੇ ਕੇਸ ਹੋ ਰਹੇ ਨੇ। ਕਿਉਂ ਹੋ ਰਹੇ ਨੇ ਇਹ ਤਾਂ ਮੈਨੂੰ ਪਤਾ ਨਹੀਂ, ਪਰ ਆਉਣ ਵਾਲੇ ਸਮੇਂ 'ਚ ਇਦਾਂ ਦੇ ਜਿਹੜੇ ਕਿ ਮਸਲੇ ਆਪਾਂ ਨੂੰ ਦੇਖਣ ਨੂੰ ਜ਼ਰੂਰ ਮਿਲਣਗੇ। ਬਾਕੀ ਦੋਸਤੋ, ਮੈਂ ਤਾਂ ਇਹੀ ਬੇਨਤੀ ਕਰਦਾ ਵੀ ਚਲੋ ਜਿਸ ਦੇ ਨਾਲ ਤੁਸੀਂ ਵਿਆਹ ਕਰਾ ਲਿਆ, ਆਪਦੀ ਪਸੰਦ ਦੇ ਮੁੰਡੇ ਨਾਲ ਕਰਾ ਲਿਆ, ਪਰ ਉਸ ਦਾ ਵਿਸ਼ਵਾਸਘਾਤ ਨਾ ਤੋੜੇ, ਨਾ ਮੁੰਡਾ ਤੋੜੇ, ਨਾ ਕੁੜੀ ਤੋੜੇ।
ਜਿਹਦੇ ਨਾਲ ਇਦਾਂ ਹੁੰਦੀ ਹੈ ਨਾ, ਉਸ ਨੂੰ ਸਾਰੀ ਉਮਰ ਤਾਨੇ ਮਿਲਦੇ ਨੇ। ਜਾਂ ਦੇਖ ਲਓ ਵੀ 10 ਸਾਲ ਕੁੜੀ ਤੁਹਾਡੇ ਕੋਲੇ ਰਹੀ, ਬੱਚੇ ਜੰਮੇ, ਉਸ ਤੋਂ ਬਾਅਦ ਕੁੜੀ ਗਲਤ ਹੋ ਗਈ, ਹਨਾ, ਤੇ ਉਸ ਤੋਂ ਬਾਅਦ ਵੇਖ ਲਓ ਵੀ ਉਸ ਬੰਦੇ ਨੂੰ ਕਿੰਨਾ ਕਿੰਨਾ ਤੋਂ ਗੱਲਾਂ ਸੁਣਨੀਆਂ ਪੈਂਦੀਆਂ ਨੇ। ਕੁੜੀ ਆਪ ਤਾਂ ਗਲਤ ਹੁੰਦੀ ਆ, ਆਪ ਤਾਂ ਬਦਨਾਮ ਹੁੰਦੀ ਆ, ਕੁੜੀ ਦਾ ਭਰਾ ਵੀ ਬਦਨਾਮ ਹੁੰਦਾ, ਉਸ ਦਾ ਪਿਓ ਵੀ ਹੁੰਦਾ, ਹਨਾ, ਨਾਲ ਉਸ ਦਾ ਸਹੁਰਾ ਪਰਿਵਾਰ ਵੀ ਹੁੰਦਾ। ਉਸ ਦਾ ਘਰ ਵਾਲਾ ਸਾਰੀ ਉਮਰ ਅੱਖ ਚੱਕ ਕੇ ਨਹੀਂ ਵੇਖ ਸਕਦਾ, ਕਿਉਂਕਿ ਹਰ ਕੋਈ ਉਹਨੂੰ ਇਹੀ ਗੱਲਾਂ ਕਰਦਾ, ਯਾਰ ਤੇਰੀ ਤਾਂ ਘਰ ਵਾਲੀ ਭੱਜ ਗਈ ਸੀ, ਤੇਰੇ ਤੋਂ ਘਰ ਵਾਲੀ ਨਹੀਂ ਰੱਖੀ ਗਈ, ਹਨਾ। ਇਹੀ ਗੱਲਾਂ ਅਗਰ ਆਪਾਂ ਦੇਖੀਏ ਵੀ ਆਪਣੇ ਨਾ ਸਮਾਜ ਦੇ ਵਿੱਚ ਜੇਕਰ ਕੁੜੀ ਗਲਤੀ ਕਰਦੇ ਤਾਂ ਉਹ ਬਹੁਤ ਵੱਡੀ ਚੀਜ਼ ਹੁੰਦੀ ਆ। ਮੁੰਡੇ ਦੀ ਗਲਤੀ ਕਿਤੇ ਨਾ ਕਿਤੇ ਆਪਣੇ ਸਮਾਜ ਦੇ ਵਿੱਚ ਢਕੀ ਜਾ ਸਕਦੀ ਆ, ਢੱਕ ਵੀ ਲੈਂਦੇ ਆ ਸਮਾਜ, ਪਰ ਕੁੜੀ ਦੀ ਜੇ ਕੁੜੀ ਗਲਤ ਹੋ ਜੇ ਤਾਂ ਕੁੜੀ ਦੋ ਪਰਿਵਾਰਾਂ ਨੂੰ ਲੈ ਜਾਂਦੀ ਹੈ। ਇੱਕ ਤਾਂ ਆਪਦੇ ਪਰਿਵਾਰ ਨੂੰ ਲੈ ਜਾਂਦੀ ਆ, ਇੱਕ ਸਹੁਰਿਆਂ ਦੇ ਪਰਿਵਾਰ ਨੂੰ ਲੈ ਜਾਂਦੀ ਹੈ, ਹਨਾ। ਜੇਕਰ ਬੱਚੇ ਹੋ ਜਾਣ ਤਾਂ ਬੱਚਿਆਂ ਦਾ ਦੇਖ ਲਓ ਵੀ ਬੱਚਿਆਂ ਨੂੰ ਵੀ ਸਾਰੀ ਉਮਰ ਸੁਣਨਾ ਪੈਂਦਾ ਵੀ ਤੇਰੀ ਮਾਂ ਗਲਤ ਸੀ, ਤੇਰੀ ਮਾਂ ਇਦਾਂ ਸੀ। ਤੇ ਮੈਂ ਤਾਂ ਇਹੀ ਕਹਿਣਾ ਅੱਜ ਕੱਲ੍ਹ ਦੀਆਂ ਭੈਣਾਂ ਨੂੰ, ਨਵੀਆਂ ਵਿਆਹੀਆਂ ਜੋੜੀਆਂ ਨੂੰ ਵੀ ਇਹ ਗੱਲ ਕਹਿਣਾ ਵੀ ਜੇਕਰ ਜਿਹਦੇ ਨਾਲ ਵੀ ਤੁਸੀਂ 7 ਫੇਰੇ ਲੈ ਲਏ, 4 ਫੇਰੇ ਲੈ ਲਏ, ਤਾਂ ਬਸ ਉਸ ਤੋਂ ਬਾਅਦ ਉਹਦੇ ਨਾਲ ਜੁੜ ਜਾਓ, ਉਸ ਨਾਲ ਵਿਸ਼ਵਾਸਘਾਤ ਨਾ ਕਰੋ। ਜਿਵੇਂ ਕਿ ਇਹ ਕੁੜੀ ਨੇ ਕੀਤਾ ਵੀ ਉਸ ਦਾ ਘਰ ਵਾਲਾ ਉਸ ਦੇ ਵਾਸਤੇ ਕਮਾਉਣ ਗਿਆ ਫੌਜ 'ਚ ਵਿੱਚ, ਨਾਲੇ ਆਪਣੇ ਦੇਸ਼ ਦੀ ਰੱਖਿਆ ਕਰਨ ਵਾਸਤੇ ਗਿਆ, ਤੇ ਉਸ ਤੋਂ ਬਾਅਦ ਜਦੋਂ ਉਹ 3 ਮਹੀਨਿਆਂ ਬਾਅਦ ਮੁੜਦਾ, ਆਪਦੀ ਘਰ ਵਾਲੀ ਵਾਸਤੇ ਸਰਪ੍ਰਾਈਜ਼ ਗਿਫਟ ਲੈਂਦਾ ਬੜੇ ਸ਼ੌਂਕ ਨਾਲ, ਬੜੇ ਪਿਆਰ ਨਾਲ, ਤੇ ਜਦੋਂ ਉਹ ਇੱਕ ਅਣਜਾਣ ਮਰਦ ਨਾਲ ਦੇਖਦਾ ਤੇ ਦੇਖੋ ਜੀ ਉਹ ਸੱਟ ਕਿੱਡੀ ਡੂੰਘੀ ਆ।